ਪਾਕਿਸਤਾਨ ਤਹਿਰੀਕ ਇਨਸਾਫ ਪਾਰਟੀ ਦੇ ਆਗੂਆਂ ਨੇ ਅੱਜ ਇਸਲਾਮਾਬਾਦ ਵਿੱਚ ਮੀਡੀਆ ਦੇ ਨਾਲ ਗੱਲਬਾਤ ਰਾਹੀਂ ਸਰਕਾਰ ਅਤੇ ਰਾਜ ਅਦਾਰਿਆਂ ਦੇ ਵਿਰੁੱਧ ਖੁੱਲ੍ਹ ਕੇ ਰੋਸ ਪ੍ਰਦਰਸ਼ਨ ਕੀਤਾ। ਉਹਨਾਂ ਦੋਸ਼ ਲਾਇਆ ਕਿ PTI ਦਾ ਫਤਵਾ ਚੋਰੀ ਕੀਤਾ ਗਿਆ ਹੈ, ਇਮਰਾਨ ਖਾਨ ਨੂੰ ਗੈਰ ਕਾਨੂੰਨੀ ਤੌਰ ਉੱਤੇ ਕੈਦ ਵਿੱਚ ਰੱਖਿਆ ਗਿਆ ਹੈ ਤੇ ਉਹਨਾਂ ਦੀ ਸਰਕਾਰ ਡੇਗਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਵੱਖ-ਵੱਖ ਆਗੂਆਂ ਨੇ ਆਪਣੇ ਬਿਆਨਾਂ ਰਾਹੀਂ ਸਥਿਤੀ ਦੀ ਨਿੰਦਿਆ ਕੀਤੀ ਅਤੇ PTI ਦੀ ਏਕਤਾ ਦਾ ਪ੍ਰਗਟਾਵਾ ਕੀਤਾ। ਖੈਬਰ ਪਖਤੂਨਖਵਾ ਦੇ ਮੁੱਖ ਮੰਤਰੀ ਅਲੀ ਅਮੀਨ Gandapur ਨੇ ਸਖਤ ਲਫ਼ਜ਼ਾਂ ਵਿੱਚ ਰਿਆਸਤੀ ਅਦਾਰਿਆਂ ਨੂੰ ਚੈਲੰਜ ਕਰਦਿਆਂ ਆਖਿਆ ਹੈ ਕਿ ਉਹ ਕਿਸੇ ਵੀ ਅਦਾਰੇ, ਸ਼ਖਸ ਜਾਂ ਹਕੂਮਤ ਨੂੰ ਇਹ ਇਜਾਜ਼ਤ ਨਹੀਂ ਦੇਣਗੇ ਕਿ ਉਹ ਇਮਰਾਨ ਖਾਨ ਦੀ ਚੁਣੀ ਹੋਈ ਹਕੂਮਤ ਨੂੰ ਡੇਗ ਦੇਣ। ਉਹਨਾਂ ਕਿਹਾ ਹੈ ਕਿ ਜੇਕਰ ਕੋਈ ਕਾਨੂੰਨੀ ਤਰੀਕਿਆਂ ਨਾਲ ਸਾਬਤ ਕਰਦਾ ਹੈ ਕਿ ਇਹ ਸਰਕਾਰ ਗਲਤ ਹੈ, ਤਾਂ ਉਹ ਸਿਆਸਤ ਛੱਡ ਦੇਣਗੇ, ਪਰ ਉਹ ਗੈਰ ਕਾਨੂੰਨੀ ਚਾਲਾਂ ਵਿਰੁੱਧ ਲੜਨਾ ਜਾਣਦੇ ਨੇ। ਉਹਨਾਂ ਕਿਹਾ ਹੈ ਕਿ PTI worker ਡਰਦੇ ਨਹੀਂ, ਝੁਕਦੇ ਨਹੀਂ ਅਤੇ ਵਿਕਦੇ ਨਹੀਂ। ਇਹ PTI ਸਰਕਾਰ ਇਮਰਾਨ ਖਾਨ ਦਾ ਭਰੋਸਾ ਹੈ ਤੇ ਉਹ ਇਸ ਭਰੋਸੇ ਦੀ ਰਾਖੀ ਲਈ ਅੰਤ ਤੱਕ ਖੜ੍ਹੇ ਰਹਿਣਗੇ। ਇਸ ਮੌਕੇ ਮੀਡੀਆ ਨੂੰ ਸੰਬੋਧਨ ਕਰਦਿਆਂ PTI ਦੇ ਵਕੀਲ ਅਤੇ ਸੀਨੀਅਰ ਆਗੂ ਸਲਮਾਨ ਅਕਰਮ ਰਾਜਾ ਨੇ ਕਿਹਾ ਹੈ ਕਿ ਪਾਕਿਸਤਾਨ ਦੀ ਲੋਕਾਂ ਦੇ ਹੱਕਾਂ ਲਈ ਲੜਾਈ ਕੋਈ ਆਮ ਸਿਆਸੀ ਮੁਹਿੰਮ ਨਹੀਂ, ਸਗੋਂ ਇੱਕ ਜਿਹਾਦ ਹੈ।